ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਸੇਵਕ ਦੀ ਦੁਕਾਨ ਤੇ ਭਾਦਸੋਂ। ਇੱਥੇ ਆਪਣਾ ਜਿਹੜਾ ਹੈ ਨਾ ਕੰਬਾਈਨ ਦੇ ਮੂਹਰੇ ਸਕੰਜਾ ਪੈਂਦਾ ਹੁੰਦਾ ਹੈ ਨਾ, ਉਹ ਆਪਾਂ ਸੇਵਕ ਤੋਂ ਬਣਵਾਇਆ। ਇਹਨੇ ਫੋਟੋਆਂ ਭੇਜੀਆਂ ਤੇ ਇੱਕ ਦਿਨ, ਬਹੁਤ ਸੋਹਣਾ ਸਕੰਜਾ ਹੈ ਨਾ ਜਿਹੜਾ, ਕਹਿੰਦਾ ਬਾਈ ਆਪਾਂ ਹੀ ਬਣਾਵਾਂਗੇ। ਮੈਂ ਕਿਹਾ ਚੱਲ ਤੂੰ ਬਣਾ ਦੀਂ ਹੈ ਨਾ। ਬਾਕੀ ਸਕੰਜਾ ਲੈਣ ਵਾਸਤੇ ਆਏ ਤੇ ਅੱਜ ਜੀਪ ਲਿਆਏ ਤੇ ਸੁੱਖੇ ਬਾਈ ਉਹਨਾਂ ਵਾਲੀ ਟਰਾਲੀ ਪਾ ਲਿਆਂਦੀ ਤੀ ਪਿੰਡ ਤੇ ਹੀ। ਮੈਂ ਕਹਿੰਦਾ ਬਈ ਜੀਪ ਵਾਲਾ ਤਾਂ ਨਜ਼ਾਰਾ ਹੀ ਆ। ਮੈਂ ਕਹਿੰਦਾ ਮੈਨੂੰ ਪਹਿਲਾਂ ਐਂ ਲੱਗਦਾ ਵੀ ਹੁੱਕ ਹੱਕ ਮਹਾਂ ਪਤਾ ਨਹੀਂ ਯਾਰ ਰਸਤੇ 'ਚ ਭਜਾਏ ਭਜੂਏ ਤਾਂ ਨਿਕਲੇ ਨਾ ਕਿਤੇ ਡੈਂਗਿਆਂ 'ਚ, ਪਰ ਹੁੱਕ ਬਹੁਤ ਮਜ਼ਬੂਤ ਆ। ਡੇਢ ਕੁ ਘੰਟੇ ਦੇ ਵਿੱਚ ਆ ਗਏ, ਜਿੰਨੇ ਕੁ ਕਾਰ ਦੇ ਵਿੱਚ ਆਉਂਦੇ ਓਨੇ ਕੁ ਟਾਈਮ ਦੇ ਵਿੱਚ ਇੱਥੇ ਆ ਗਏ। ਬਹੁਤ ਸੋਹਣੀ ਜੀਪ ਆ, ਪੂਰਨ ਬਾਈ ਨੇ ਤਿਆਰ ਕਰੀ ਵੀ ਆ ਆਪਣੇ ਹੱਥੀਂ ਸਾਰੀ ਚੀਜ਼, ਬਹੁਤ ਘੈਂਟ ਆ ਪੁਰਜਾ। ਬਾਕੀ ਇਹ ਟਰਾਲੀ ਪਿੰਡ ਦੀ ਪਾ ਲੈਂਦੇ। ਹੁਣ ਸਕੰਜਾ ਲੱਗਿਆ ਹੋਇਆ, ਰਹਿੰਦਾ ਤਾਂ ਹਜੇ ਕੰਮ, ਸੇਵਕ ਇਹਨਾਂ ਤੇ ਬਣਵਾਇਆ ਹਨਾ। ਬਾਕੀ ਮਸ਼ੀਨਾਂ ਤੁਹਾਨੂੰ ਪਤਾ ਹੀ ਆ ਵੀ ਤਿਆਰ ਕਰਦਾ ਸੇਵਕ ਆਪਣਾ ਬਾਈ, ਵਧੀਆ ਕੰਮ ਕਰਦਾ ਮਸ਼ੀਨਾਂ ਦਾ। ਬਸ ਤੁਹਾਨੂੰ ਦਿਖਾਉਂਦੇ ਆ ਸਕੰਜਾ ਵੀ ਅੰਦਰ ਚੱਲ ਰਿਹਾ ਕੰਮ, ਥੋੜ੍ਹਾ ਜਿਹਾ ਰਹਿ ਗਿਆ ਤਾਂ ਕੰਮ, ਕਹਿੰਦਾ ਵੀ ਖੜ੍ਹ 10 ਕੁ ਮਿੰਟ, ਮੈਂ ਕਿਹਾ ਚੱਲ। ਬਾਕੀ ਮਰਾਉਂਦੇ ਆ ਤੁਹਾਨੂੰ। ਬਾਕੀ ਤਾਂ ਐਂ ਆ ਬਾਈ ਹਨਾ ਵੀ ਜਿਵੇਂ ਬਾਹਰ ਨੂੰ ਜਾਣਾ, ਰੋਟੀ ਪਾਣੀ ਦਾ ਸਿਸਟਮ ਆ ਜਿਹੜਾ ਹਨਾ, ਸਾਰੇ ਹੀ ਇਹਦੇ ਵਿੱਚ ਟੂਲ ਬਣਵਾ ਲਿਆ। ਟੂਲ ਦੇ ਵਿੱਚ ਆਪਣਾ ਰੋਟੀ ਪਾਣੀ, ਗੈਸ ਸਿਲੰਡਰ, ਸਾਰਾ ਕੁਝ ਵਿੱਚ, ਭਾਂਡੇ ਤੋਂ ਲੈ ਕੇ ਹਨਾ, ਵੀ ਜਿੱਥੇ ਰੋਟੀ ਬਣਾਉਣੀ ਆ ਉੱਥੇ ਆਪਣਾ ਟੂਲ ਦਾ ਢੱਕਣ ਖੋਲ੍ਹੋ, ਖੋਲ੍ਹਣ ਤੋਂ ਬਾਅਦ ਜਿਹੜਾ ਰੋਟੀ ਪਾਣੀ ਦਾ ਹਨਾ ਵਿੱਚ ਤੇ ਆਪਣਾ ਸਮਾਨ ਕੱਢੋ, ਉੱਥੇ ਹੀ ਰੋਟੀ ਬਣਾ ਲਓ। ਰਸਤੇ ਤੇ ਜਿਵੇਂ ਰੋਡ ਤੇ ਆਪਾਂ ਕਹਿ ਦਿੰਦੇ ਆ ਵੀ ਸਮਾਨ ਲਾਹੁਣਾ ਚੜ੍ਹਾਉਣਾ, ਉਹ ਸਿਆਪਾ ਖਤਮ ਹੋ ਜਾਊਗਾ ਹੁਣ। ਬਾਕੀ ਉਹ ਦੂਆ ਸਕੰਜਾ ਪਿਛਲੇ ਸਾਲ ਲੈ ਗਏ ਤੇ ਆਪਾਂ ਹਨਾ, ਉਹ ਤਾਂ ਬਾਈ ਸਿੰਗਲ ਜਿਹੀ ਪੱਤੀਆਂ ਜੀਆਂ ਦਾ ਜਾਂਦੀ ਸੀ ਉਹ ਤਾਂ, ਜਦੋਂ ਮਸ਼ੀਨ ਦਿੱਤੀ ਤੇ ਨਾ ਖੜ੍ਹਾਉਣ ਗਏ ਆ ਫਾਰਮ ਤੇ, ਤਾਂ ਉਹ ਰਸਤੇ ਦੇ ਵਿੱਚ ਇੱਕ ਪੱਤੀਆਂ ਪੁੱਤੀਆਂ ਜਿਹੀਆਂ ਟੁੱਟ ਗਈਆਂ, ਹੌਲਾ ਤਾਂ ਨਾ ਜ਼ਿਆਦਾ, ਉਹ ਕੱਲੀਆਂ ਐਂਗਲਾਂ ਜਿਹੀਆਂ ਦਾ। ਉਹਦੇ ਕਰਕੇ ਮੈਂ ਕਿਹਾ ਵੀ ਚੱਲ ਹੁਣ ਇੱਕ ਬਣਵਾ ਹੀ ਲੈਂਦੇ ਆ, ਵਧੀਆ ਬਣ ਗਿਆ ਹੁਣ। ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ। ਇਹਦੇ ਨਾਲ ਸਾਡੇ ਪਹੁੰਚਿਆ ਦੀਪੂ ਮਿਸਤਰੀ। ਕਿੱਦਾਂ?
ਠੀਕ ਆ, ਵਧੀਆ।
ਇਹ ਬਣਾਊਗਾ ਜਾਲੀ।
ਹਾਂ, ਜਾਲੀ ਕਰਦੇ ਆ ਫਿੱਟ ਜਾ ਕੇ।
ਕਦ ਕਰੇਗਾ? ਕਈ ਦਿਨ ਹੋ ਗਏ ਤੈਨੂੰ, 15 ਦਿਨ ਹੋ ਗਏ ਤੇਰੀ ਜਾਲੀ ਬਣਦੀ ਨੂੰ।
ਇਹ ਤੇ ਜਾਲੀ ਫਿੱਟ ਕਰਨਾ, ਹੁਣ ਇੱਧਰ ਆ ਗਿਆ ਜੰਗਲਾ ਚੱਕਣ ਤੇਰਾ।
ਹੈਂ?
ਟੋਲ ਚੱਕਣ ਆ ਗਏ ਹੁਣ।
ਸਕੰਜਾ?
ਹਾਂ, ਹੁਣ ਜੇ ਇਹ ਦੇਣਗੇ ਟਾਈਮ ਨਾਲ ਫ੍ਰੀ ਕਰਨਗੇ ਤਾਂ ਜਾ ਕੇ ਜਾਲੀ ਬਣੂ।
ਹੋਰ ਯਾਰ।
ਤੇ ਕੱਲ੍ਹ ਤੇ ਫੇਰ ਵਿਆਹ ਸ਼ੁਰੂ ਆ, ਫੇਰ ਜਾਲੀ ਨੂੰ ਲਾਰਾ ਲੱਗ ਜਾਣਾ।
ਹੈਂ? ਕੱਲ੍ਹ ਨੂੰ ਵਿਆਹ ਜਾਣਾ ਤਾਂ?
ਕੱਲ੍ਹ ਨੂੰ ਵਿਆਹ ਏ।
ਪਰਸੋਂ ਨੂੰ?
ਪਰਸੋਂ ਨੂੰ ਫੇਰ ਵਿਹਲੇ ਆ।
ਫੇਰ ਪਰਸੋਂ ਨੂੰ ਬਣਾ ਲਾਂਗੇ, ਕੋਈ
ਨਾ, ਅੱਜ ਹੁਣ ਰਾਤ ਨੂੰ ਬਣਾ ਕੇ ਜਾਵਾਂਗੇ, ਹੁਣ ਘਰ ਤੋਂ ਨਿਕਲ, ਪਰ ਤੈਨੂੰ ਹੁਣ ਰਾਤ ਨੂੰ ਵਿਆਹ ਆ।
ਮੈਨੂੰ, ਮੈਂ ਸ਼ਾਮ ਨੂੰ ਜਾਣਾ।
ਪੈ ਗਈ ਪੀਂਘ।
ਹੈਂ?
ਪੈ ਗਈ ਪੀਂਘ ਫੇਰ।
ਵਿਆਹ ਹੀ ਬਹੁਤ ਆ, 4-5 ਦਿਨ ਵਿਆਹਾਂ ਦੇ ਵਿੱਚ ਲੰਘ। ਹਾਂ, ਹੋਰ ਹੁਣ ਆ ਦੇਖ ਲਾ ਤੂੰ, ਅੱਜ ਕੱਲ੍ਹ ਵੀ ਪ੍ਰੋਗਰਾਮ ਤਾਂ, ਅੱਜ ਫੇਰ, ਕੱਲ੍ਹ ਦਾ ਦਿਨ ਮਿੱਸ ਆ, ਪਰਸੋਂ ਨੂੰ ਫੇਰ, ਚੌਥੇ ਦਾ ਦਿਨ ਮਿੱਸ, ਪੰਜਵੇਂ ਨੂੰ ਫੇਰ। ਰੋਜ਼ ਵਿਆਹ ਏ।
ਨਿਕਲ ਹੀ ਜਾਂਦਾ ਫਿਰ।
ਚੱਲ ਦੇਖ ਲਈਂ ਹੁਣ ਫਿਰ ਤਾਂ ਐਮਪੀ ਵਗ ਜਾਣਾ।
ਕਰਦੇ ਆ ਟਰਾਈ ਅੱਜ।
ਬਾਕੀ ਲੱਗਿਆ ਬਣਾਉਣ ਅਜੇ, ਪਹਿਲਾਂ ਕਹਿੰਦਾ ਤਿਆਰ ਆ, ਆ ਜਾਓ। ਆਉਣ ਲੱਗੇ ਪਤਾ ਲੱਗਿਆ ਵੀ ਸਕੰਜਾ ਸਕੁੰਜਾ ਉਰੇ ਕਿੱਥੇ ਅਜੇ, ਤਾਂ ਪੇਂਟ ਪੂੰਟ ਦਾ ਕੰਮ ਵੀ ਉੱਕਣੇ ਪਿਆ। ਮੈਂ ਕਿਹਾ ਚੱਲ ਫਿਰ ਹੁਣ ਪੇਂਟ ਘਰੇ ਜਾ ਕੇ ਕਰ ਲਾਂਗੇ। ਉਹ ਲੱਗਿਆ ਬਣਾਉਣ।
ਸਕੰਜਾ ਬਣੀ ਜਾਂਦਾ ਇਹਦੇ। ਇੱਧਰ ਤਾਂ ਹੋ ਗਿਆ ਮੋਟਰਸਾਈਕਲ, ਇੱਧਰ ਹੋ ਗਿਆ ਟੂਲ। ਇਹ ਸਮਝ ਲਓ ਵੀ ਇੱਕ ਲੇਖੇ ਦੀ ਕੰਬਾਈਨ ਵਾਲਿਆਂ ਦੀ ਰਸੋਈ ਹੋ ਗਈ ਹਨਾ। ਇਹਦੇ ਵਿੱਚ ਇੱਥੇ ਤਾਂ ਆ ਜੂ ਸਿਲੰਡਰ, ਠੀਕ ਹੈ ਦੀਪੂ ਜੁਗਾੜ?
ਹਾਂ ਹਾਂ,
ਇੱਥੇ ਤਾਂ ਆ ਜੂ ਸਿਲੰਡਰ, ਉੱਥੇ ਰੱਖਿਆ ਹੋਇਆ ਚੁੱਲ੍ਹਾ, ਜਿਵੇਂ ਆਪਣੀ ਰਸੋਈ ਦੇ ਵਿੱਚ ਰੱਖਿਆ ਹੁੰਦਾ ਨਾ। ਥੱਲੇ ਜੋ ਵੀ ਨੂਣ, ਮਿਰਚ, ਮਸਾਲਾ, ਸਾਰੇ ਡੱਬੇ ਵਗੈਰਾ ਥੱਲੇ ਰੱਖੇ ਜਾਣਗੇ। ਆ ਜਾ ਉਰੇ ਨੂੰ ਆ ਜਾ। ਥੱਲੇ ਸਾਰੇ ਡੱਬੇ ਡੁੱਬੇ ਵਗੈਰਾ ਰੱਖੇ ਜਾਣਗੇ ਨਾ। ਆਹ ਢੱਕਣਾ ਜਿਵੇਂ ਬਾਹਰ ਬੈਠ ਕੇ ਕਈ ਵਾਰੀ ਐਂ ਹੁੰਦਾ ਵੀ ਹਵਾ ਨਹੀਂ ਚੱਲਦੀ ਜਾਂ ਗੱਲਬਾਤ ਆ ਨਾ, ਤਾਂ ਆਰਾਮ ਨਾਲ ਇੱਥੇ ਬਣ ਕੇ। ਹੋਰ ਸੇਵਕ ਬਾਈ?
ਠੀਕ ਹੈ ਜੀ।
ਵੱਟ ਕੱਢ ਦੇ ਸਕੰਜੇ ਦੇ ਹੁਣ।
ਹਾਂਜੀ ਹਾਂ।
ਹੈਂ?
ਹਾਂਜੀ ਹਾਂ।
ਟੂਲ ਲਾ ਦੇ ਯਾਰ ਮੂਹਰੇ ਉਰੇ।
ਲਵਾ ਦਿੰਦੇ ਆ ਜੀ।
ਇਹ ਪਹਿਲਾਂ ਟੂਲ ਲਾਉਂਦਾ ਨਹੀਂ ਤੂੰ ਇਹ?
ਨਹੀਂ, ਪਹਿਲਾਂ ਵੀਰੇ ਕਿਸੇ ਕਿਸੇ ਚੁਆਇਸ ਹੁੰਦੀ ਆ, ਕੋਈ ਸਾਈਡ ਤੇ ਲਵਾ ਲੈਂਦਾ, ਕੋਈ ਸਮਾਨ ਵਾਸਤੇ ਉੱਪਰ ਲਵਾ ਲੈਂਦਾ।
ਅੱਛਾ।
ਅਲੱਗ ਅਲੱਗ ਬਣਦੇ ਨੇ।
ਜਾਣੀ ਇਹ ਤਾਂ ਆਪਣੀ ਰਸੋਈ ਹੋ ਗਈ।
ਹਾਂ, ਇਹ ਤਾਂ ਰਸੋਈ ਵਾਲਾ ਸਮਾਨ ਵਾਸਤੇ ਹੀ ਆ।
ਹਾਂ, ਜਾਣੀ ਉਹ ਟੂਲ ਐ ਵੀ ਜਿਵੇਂ ਸਮਾਨ ਸਮੂਨ ਪਿਆ ਵਿੱਚ ਹੈ ਨਾ, ਤਾਂ ਪਿਆ ਪਿਆ ਰਹਿਣ ਦੇ, ਇਹਦੇ ਉੱਪਰ ਹੀ ਤੰਬੂ ਲੱਗ ਜਾਂਦਾ।
ਇਹਦੇ ਵਿੱਚ ਪਾਣੀ ਪੂਣੀ ਨਹੀਂ ਜਾਂਦਾ, ਯਾਨੀ ਕਿ ਉੱਪਰੋਂ ਜੋੜ ਢਕੇ ਹੋਏ ਨੇ ਸਾਰੇ ਇਹਦੇ।
ਬਸ ਵਧੀਆ ਕਰਿਆ। ਅੱਛਾ, ਵੀ ਜਿਵੇਂ ਆਹ ਉੱਪਰ ਚੜ੍ਹਾਤੀ ਕਲਰ ਜੀ।
ਹਾਂਜੀ ਹਾਂ, ਪਾਣੀ ਨਹੀਂ ਵਿੱਚ ਜਾਊਗਾ, ਚਾਦਰਾਂ ਜੁੜੀਆਂ ਹੋਈਆਂ ਨੇ ਸਾਰੀਆਂ।
ਠੀਕ ਆ, ਵੀ ਅੰਦਰ ਪਾਣੀ ਨਹੀਂ ਜਾਊਗਾ।
ਹਾਂ, ਅੰਦਰ ਪਾਣੀ ਨਹੀਂ ਸਮਾਉਣਾ।
ਆਹੋ, ਵਧੀਆ, ਸਭ ਕੋ ਖਾਣੇ ਪੀਣੇ ਵਾਲਾ ਸਮਾਨ ਹੀ ਹੁੰਦਾ ਇਹ ਚ।
ਬਾਕੀ ਕੋਈ ਨਹੀਂ, ਤਿਆਰ ਕਰਕੇ।
ਜਿਵੇਂ ਆਹ ਮੋਟਰਸਾਈਕਲ ਬਾਈ ਇੱਧਰ ਫਿਰ ਬੰਨ੍ਹਣਾ ਪਿਆ ਕਰੂਗਾ।
ਠੀਕ ਹੈ ਜੀ।
ਜਿਵੇਂ ਆਹ ਮੋਟਰਸਾਈਕਲ ਟਾਇਰ ਬੰਨ੍ਹਣੇ ਪੈਣਗੇ ਹਨਾ?
ਪੈਂਦਾ ਬਾਈ ਉਹ। ਟਾਇਰ ਬੰਨ੍ਹ ਕੇ ਨਾਲ ਸਕੰਜੇ ਨਾਲ ਬੰਨ੍ਹਿਆ ਜਾਂਦਾ।
ਠੀਕ ਆ।
ਰੱਸਾ ਪਾਉਣਾ ਪੈਂਦਾ ਇਹਨੂੰ।
ਹਾਂ, ਨਹੀਂ ਆਹ ਵੀ ਜੁਗਾੜ ਵਧੀਆ ਬਣਾਤਾ, ਚਾਦਰ ਦੇ ਮੋੜ ਤੇ ਹੈ। ਨਹੀਂ, ਕਈਆਂ ਦੇ ਮੈਂ ਦੇਖਿਆ ਗਾਡਰ ਹੀ ਚਲਾਈ ਜਾਂਦੀ ਹੈ ਨਾ।
ਭਾਰੀ ਹੋ ਜਾਂਦਾ ਬਾਈ ਫਿਰ ਚੱਕਣਾ। ਔਖਾ ਫਿਰ ਉਹ।
ਜਵਾੜਾ ਹੀ ਤੋੜ ਦਿੰਦਾ ਕਈ ਵਾਰੀ ਇਹ। ਉਹ ਦੂਆ ਖਿਣੇ ਗਿਆ ਜਿਹੜਾ ਅਸੀਂ ਫਿਰ ਜਰਮ ਲੈ ਕੇ ਤੇ ਬਣਾ ਤੇ।
ਭਾਰੀ ਦਾ ਫਾਇਦਾ ਵੀ ਨਹੀਂ ਨਾ ਕੋਈ ਮਸ਼ੀਨ ਦਾ, ਵਜਨ ਬਹੁਤ ਹੋ ਜਾਂਦਾ।
ਮਸ਼ੀਨ ਵੀ ਪਿੱਛੇ ਝੋਲਾਂ ਜਿਹੀਆਂ ਮਰੀ ਜਾਂਦੀ ਆ। ਕਿੰਨੇ ਕੁ ਦਾ, ਕਿੰਨੇ ਕੁ ਹੋ ਜਾਊਗਾ, ਕਿੰਨਾ ਕੁ ਵਜਨ ਦਾ ਤੇਰੇ ਹਿਸਾਬ ਨਾਲ ਇਹ?
ਵਜਨ ਦਾ ਤਾਂ ਆਪਾਂ ਕਦੇ ਕਰਿਆ ਨਹੀਂ ਹੈਗਾ, ਉੱਕਾ ਪੁੱਕਾ ਆਪਾਂ 22,000 ਦਿੰਦੇ ਆ ਇਹ।
ਉੱਕਾ ਪੁੱਕਾ 22,000 ਦਾ ਦਿੰਦੇ ਆ। ਹਾਂ। ਵਿੱਚੇ ਦੋਨੇ ਟੂਲ ਲਾ ਕੇ ਕਿ ਆਹ ਰਸੋਈ ਲਾ ਕੇ?
ਰਸੋਈ ਵਾਲਾ ਟੂਲ ਲਾ ਕੇ। ਆਹ ਟੂਲ ਲਿਆ ਸਪੈਸ਼ਲ, ਤੇਰੇ ਕਹੇ ਤੇ ਲਾਉਣੇ ਆਪਾਂ।
ਅੱਛਾ।
ਕੋਈ ਆਹ ਟੂਲ ਲੈਂਦਾ, ਕੋਈ ਆਹ ਲੈਂਦਾ, ਅਲੱਗ ਅਲੱਗ ਚੋਇਸ ਆ।
ਅੱਛਾ, ਕਈ ਸਿੰਗਲ ਲੈਂਦੇ ਆ।
ਹਾਂਜੀ ਹਾਂ।
ਠੀਕ ਆ। ਉਹ ਆਪਾਂ ਤਾਂ ਐਂ ਤਾਂ ਤੈਨੂੰ ਕਹਿਣਾ ਵੀ ਉਰੇ ਜਗ੍ਹਾ ਖਾਲੀ ਓ ਆ।
ਹਾਂਜੀ ਹਾਂ।
ਉਰੇ ਕਿਹੜਾ ਕੋਈ ਆਉਣਾ, ਥ੍ਰੈਸ਼ਰ ਬਾਸਕਟ ਤਾਂ ਥੱਲੇ ਰਹਿ ਗਿਆ। ਹਾਂਜੀ ਹਾਂ। ਇੱਥੇ ਜਾਣੀ ਐ ਚੱਲ ਵੀ ਵਿੱਚ ਜਿਵੇਂ ਸਮਾਨ ਬੈਗ ਬੂਗ ਟੈਂਕ ਦੇ ਵਿੱਚੋਂ ਚੜ੍ਹਨ ਉਤਰਨ ਨਾਲੋਂ, ਹੈ ਕਿ ਨਹੀਂ, ਵਿੱਚ ਮਾੜਾ ਮੋਟਾ ਕੋਈ ਹੋਰ ਜ਼ਿਆਦੇ ਵਰਤੋਂ ਆਉਣ ਵਾਲਾ ਸਮਾਨ ਆ। ਜਿਵੇਂ ਹੁਣ ਆਹ ਰਸੋਈ ਆ, ਇਹਦੇ ਵਿੱਚ ਸਾਰਾ ਸਮਾਨ ਤਾਂ ਰੱਖ ਨਹੀਂ ਹੋਣਾ। ਜਿਵੇਂ ਹੁਣ ਮਤਲਬ 50 ਕਿਲੋ ਆਟਾ, ਉਹ ਉਹਦੇ ਵਿੱਚ ਪਿਆ ਰਹੇ, ਹੈ ਕਿ ਨਹੀਂ? ਜਾਂ ਕੋਈ ਹੋਰ ਸੌਦਾ ਪੱਤਾ ਪੈਕਿੰਗ ਵਾਲਾ ਹਜੇ ਨਹੀਂ ਖੁੱਲ੍ਹਿਆ।
ਥੈਲੇ ਰੱਖਣ ਵਾਸਤੇ ਆ ਬੜਾ।
ਹਾਂ, ਇਹਦੇ ਵਾਸਤੇ। ਨਹੀਂ, ਇਹਦੇ ਥੱਲੇ ਚੁੱਲ੍ਹਾ ਬਹੁਤ ਲੋਟ ਆਉਣਾ।
ਚੁੱਲ੍ਹਾ ਇਹ ਵਿੱਚ ਆਊਗਾ ਜੀ।
ਥੱਲੇ ਨਹੀਂ, ਇੱਥੇ ਰੋਟੀ ਰੂਟੀ ਜਿਵੇਂ ਅੰਦਰ ਇਹ ਬਣਾਉਣਾ ਸਮਾਨ ਹੈ ਖੁੱਲ੍ਹਾ, ਉਹ ਖੁੱਲ੍ਹਾ ਅੰਦਰ, ਜਿਵੇਂ ਅੰਦਰ ਇਹ ਕੂਕਰ ਸਬਜ਼ੀ, ਦਾਲ ਸਬਜ਼ੀ ਸੀਟੀ ਮਰਾਉਣੀ ਆ। ਵੀ ਮੀਂਹ ਦੇ ਵਿੱਚ ਐਤਕੀਂ ਅਸੀਂ ਬਹੁਤ ਤੰਗ ਹੋਏ ਆ।
ਨਾ ਨਾ, ਹੁਣ ਅੱਜ ਇਹ ਚੁੱਲ੍ਹਾ ਕੱਢਣਾ ਬਾਹਰ, ਕੱਢ ਕੇ ਵੀ ਰੋਟੀ ਲਾ ਸਕਦਾ ਇਹ।
ਹਾਂ, ਇੱਥੇ ਰੱਖ ਕੇ ਆਪਣਾ ਉੱਥੇ ਪੈਪ ਸਿਲੰਡਰ ਪਿਆ ਰਹਿੰਦੇ।
ਕੱਚੇ ਪਾਸੇ ਆ ਜਾਂਦਾ ਹੈ ਰੋਡ। ਯਾਨੀ ਰੋਡ ਦੇ ਉੱਪਰ ਕੰਮ ਖੜ੍ਹਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਆਹੋ, ਇੱਥੇ ਆਰਾਮ ਨਾਲ ਬਹਿ ਕੇ ਸਿਲੰਡਰ ਰੱਖ ਕੇ ਜੋ ਮਰਜ਼ੀ ਬੰਦਾ ਕਰੀ ਜਾਵੇ, ਹਨਾ।
ਕਰਦੇ ਮੇਰਾ ਵੀਰ ਤਿਆਰ ਹੁਣ ਇਹਨੂੰ, ਲਾ ਕੇ ਬੰਦੇ ਨਾ ਇਹਨੂੰ।
ਕਰਕੇ ਰੰਗ ਰੁੰਗ।
ਹਾਂ, ਮਾੜੀ ਮੋਟੀ ਵੈਲਡਿੰਗ ਸ਼ੈਲਡਿੰਗ ਐਨ ਪੱਕੀ ਕਰਵਾ ਕੇ ਐਨ ਪੂਰੇ ਓਕੇ, ਠੀਕ ਆ। ਆ ਜੇ ਤੋਰੀ ਨਿਊ ਹਾਲੈਂਡ।
ਇਹ SMS ਲੈ ਕੇ ਆਊਗਾ ਬਾਈ, ਕਹਿੰਦਾ SMS ਅਜੇ ਤਿਆਰ ਨਹੀਂ ਹੈਗਾ, ਇਹਦਾ SMS ਵਾਲਾ ਪੱਲਾ ਲੈਣਾ ਲਾਉਣ ਤੋਂ।
ਅੱਛਾ, ਉਹ ਵੀ ਤੈਂ ਬਣਵਾਉਣਾ?
ਨਹੀਂ ਨਹੀਂ, ਉਹ ਆਪੇ ਬਣਾ ਕੇ ਲੈ ਕੇ ਆਊਗਾ।
ਪੂੰਛ ਤਾਂ ਲਾਤੀ ਆ ਨਾ?
ਪੂੰਛ ਲਾਤੀ ਆਪਾਂ ਨੇ।
ਜਮੇ ਨਿਊ ਹਾਲੈਂਡ ਵਾਲੀ ਉਹ ਬਣਾਤੀ ਯਾਰ ਤੈਂ ਤਾਂ।
ਨਹੀਂ, ਉਹਨਾਂ ਨੇ ਡੱਬ ਪਵਾਈ ਹੈ, ਕਹਿੰਦਾ ਮਜ਼ਬੂਤੀ ਕਰ ਦੋ ਮਾੜੀ ਜੀ।
ਅੱਛਾ, ਡੱਬ ਇਹ
SMS ਵਾਸਤੇ ਧੜਕੇ ਨਾ ਮਸ਼ੀਨ।
ਅੱਛਾ ਅੱਛਾ, ਡੱਬ ਕਰਕੇ ਜਿਵੇਂ ਉਹ ਤਾਂ ਟੂਲ ਦੇ ਢੱਕਣ 'ਚ ਵੀ ਤਾਂ ਹੀ ਪਾਈ ਆ ਤਾਂ ਡੱਬ ਇਹ ਹੈ।
ਧੜਕਣ ਨਾ ਹੋਵੇ, ਵਾਈਬ੍ਰੇਸ਼ਨ ਨਾ ਕਰੇ।
ਇਹ ਤਾਂ ਜਮੇ ਨਿਊ ਹਾਲੈਂਡ ਵਾਲੀ ਪੂੰਛ ਲਾਤੀ।
ਹਾਂ, ਓਕਣੇ ਲਾਈ।
ਹੈ?
ਵਲ ਓਕਣੇ ਪਾਏ ਨੇ ਆਪਾਂ ਨੇ।
ਹਾਂ, ਜਮੇ ਨਹੀਂ ਪਤਾ ਲੱਗਦਾ ਹੈਗਾ, ਦੇਖ ਹੈਂ। ਐਂ ਲੱਗਦਾ ਜਿਵੇਂ ਵੀ ਨਾਲ ਦੀ ਓਰੀਜਨਲ ਲੈਂਦੀ ਹੁੰਦੀ ਆ।
ਬਾਕੀ ਇਹਦਾ ਪੱਲਾ ਖੁੱਲਦਾ ਕਰਿਆ, ਉਹਦਾ ਪੱਲਾ ਨਹੀਂ ਖੁੱਲਦਾ ਪਿੱਛੋਂ।
ਆਹਾ, ਜਿਵੇਂ, ਹਾਂ, ਜਿਵੇਂ ਹੁਣ ਚਾਹੇ ਜਿਵੇਂ ਉਹਦੇ ਵਿੱਚ ਕਹਿੰਦੇ ਆਪਾਂ ਸੋਆ ਸਾਬੀਨ ਦੇ ਵਿੱਚ ਖੋਲ੍ਹਣੇ ਪੈਂਦੇ ਆ, ਉਹ ਚੀਜ਼ ਵਾਸਤੇ ਵਧੀਆ ਇਹ ਵੀ ਖੁੱਲਦਾ ਹੋ ਗਿਆ। ਬਾਕੀ ਥੱਬਿਆਂ ਦੀ ਕੰਪਲੇਂਟ ਤਾਂ ਸਾਰਿਆਂ ਐਤਕੀ ਨਾ ਚੰਗੀਆਂ ਚੰਗੀਆਂ ਮਸ਼ੀਨਾਂ ਦੇ ਹਨਾ, ਵੀ ਜਿਹੜੀ ਮਰਜ਼ੀ ਮਸ਼ੀਨ ਐਤਕੀ ਬਹੁਤ ਜ਼ਿਆਦਾ ਕੰਪਲੇਂਟ ਆਈ ਆ ਬਾਈ। ਐਤਕੀ ਮਸ਼ੀਨਾਂ ਵੀ ਕੀ ਕਰਨਾ ਨਾ, ਪੁਰਾਣੀਆਂ ਮਸ਼ੀਨਾਂ ਤਾਂ ਐਤਕੀ ਝੋਨੇ ਦੇ ਵਿੱਚ ਚੱਲੀਆਂ ਨਹੀਂ ਹੈਗੀਆਂ। ਤਾਂ ਹੀ ਤਾਂ ਮਸ਼ੀਨ ਇੰਨੀ ਨਵੀਂ ਨਿਕਲਣੇ ਦਾ ਇੰਨਾ ਕਾਰਨ ਆ ਨਾ। ਕਈ ਬੰਦੇ ਕਹਿੰਦੇ ਬਾਈ ਇੰਨੀ ਨਵੀਂ ਮਸ਼ੀਨ ਐਤਕੀ ਕਾਹਤੇ ਨਿਕਲੀ ਆ? ਤੇ ਬਾਈ ਐਤਕੀ ਜਿਹੜਾ ਝੋਨੇ ਦਾ ਸੀਜ਼ਨ ਤਾ ਨਾ, ਵੀ ਝੋਨੇ ਨੇ ਮਸ਼ੀਨਾਂ ਦੀ ਬੱਸ ਕਰਾਤੀ। ਉਹਦੇ ਕਰਕੇ ਜਿਹੜਾ ਨਾ ਇਹ ਨਹੀਂ ਹੈਗਾ ਵੀ ਇਕੱਲੀ ਇਹਦੇ ਹੀ ਥੱਬਾ ਬਣਦਾ ਤਾ, ਥੱਬਾ ਸਾਰੀਆਂ ਮਸ਼ੀਨਾਂ ਦੇ, ਜਿਹੜੀਆਂ ਪੁਰਾਣੀਆਂ ਮਸ਼ੀਨਾਂ ਦਾ ਬਾਈ ਉਹਨਾਂ ਨੇ ਤਾਂ ਗੇੜਾ ਹੀ ਨਹੀਂ ਦਿੱਤਾ ਹੈਗਾ। ਤਾਂ ਹੀ ਤਾਂ ਇੰਨੀ ਮਸ਼ੀਨ, ਤੁਸੀਂ ਹਿਸਾਬ ਲਾ ਲਓ, ਜਿਹੜੇ ਕਬਾੜੀਆਂ ਕੋਲ ਹਨਾ ਕਦੇ ਮਸ਼ੀਨ ਇੱਕ ਦੋ ਤੋਂ ਵੱਧ ਨਹੀਂ ਉਹਨਾਂ ਨੇ ਕੱਟੀਆਂ। ਐਤਕੀ ਬਾਈ 20, 22 22 ਮਸ਼ੀਨਾਂ ਉਹ ਵੀ ਕੱਟੀ ਬੈਠੇ ਆ, ਵੀ ਉਹਨਾਂ ਨੇ ਵੱਢ ਵੱਢ ਸਿੱਟਤੀਆਂ। ਇੰਨੀ ਪੁਰਾਣੀ ਮਸ਼ੀਨ ਐਤਕੀ ਨਿਕਲੀ ਆ, ਗੱਲ ਛੱਡ ਦਿਓ ਤੁਸੀਂ। ਸਕੰਜਾ ਜਿਹੜਾ ਨਾ ਇਹ ਲੈ ਕੇ ਤਾਂ ਅੱਜ ਜਾਣਾ ਤਾਂ, ਅੱਜ ਵੈਸੇ ਲੋਟ ਨਹੀਂ ਆਇਆ ਕੰਮ, ਕਹਿੰਦਾ ਵੀ ਟੂਲ ਦਾ ਨਾ ਇਹਨੂੰ ਐਂ ਦਾ ਵੀ ਟੂਲ ਦੀ ਲੋੜ ਨਹੀਂ ਬਾਈ ਨੂੰ। ਫਿਰ ਮੈਂ ਕਿਹਾ ਯਾਰ ਟੂਲ ਤਾਂ ਲਾ ਮੂਹਰੇ ਹਨਾ, ਹੁਣ ਇਹ ਟੂਲ ਲਾ ਦੂਗਾ। ਆਪਾਂ ਕੱਲ੍ਹ ਨੂੰ ਹਨਾ, ਅੱਜ ਪ੍ਰੋਗਰਾਮ ਆ ਵਿਆਹ ਦਾ ਨਾ, ਇੱਥੇ ਜਾਣਾ ਤਾਂ, ਨਹੀਂ ਤਾਂ ਆਪਾਂ ਅੱਜ ਲੈ ਜਾਂਦੇ, ਚਾਹੇ ਹਨੇਰਾ ਹੋ ਜਾਂਦਾ। ਉਹਦੇ ਕਰਕੇ ਫਿਰ ਅੱਜ ਆਪਾਂ ਛੱਡ ਕੇ ਚੱਲੇ ਇਹਨੂੰ ਹਨਾ, ਨਾਲੇ ਤਾਂ ਕੱਲ੍ਹ ਨੂੰ ਟੂਲ ਲੱਗ ਜੂਗਾ, ਨਾਲੇ ਇਹਨੂੰ ਕੱਲ੍ਹ ਨੂੰ ਇੱਥੇ ਹੀ ਪੇਂਟ ਹੋ ਜੂਗਾ। ਪੇਂਟ ਹੋਣ ਦੇ ਬਾਅਦ ਫਿਰ ਇਹਨੂੰ ਕੱਲ੍ਹ ਨੂੰ ਆਪਾਂ ਹਨਾ ਜੀਪ ਦੇ ਵਿੱਚ, ਜੀਪ ਇੱਥੇ ਹੀ ਛੱਡ ਜਾਂਦੇ ਆ, ਕੱਲ੍ਹ ਨੂੰ ਲੈ ਜਾਂਗੇ। ਉਹ ਤਾਂ ਵੀ ਕੱਲ੍ਹ ਨੂੰ ਲਿਜਾ ਕੇ ਇਹਨੂੰ ਸਕੰਜੇ ਨੂੰ ਫਿਰ ਐਨ ਪਾ ਪੂ ਕੇ ਦੇਖਾਂਗੇ। ਬਾਕੀ ਤਾਂ ਬੀਮ ਬੂਮ ਆ ਜੋ ਹਨਾ, ਬਹੁਤ ਵਧੀਆ ਚੀਜ਼ ਆ ਬਾਈ ਇਹ। ਬਾਕੀ ਨੇ ਆਪਾਂ ਦੇਖਦੇ ਆ, ਮੈਂ ਕਈ ਜਗ੍ਹਾ ਪਤਾ ਕਰਿਆ, ਕੋਈ ਬਾਈ 30,000 ਕਹਿੰਦਾ ਤਾ, ਕੋਈ 28 ਕਹਿੰਦਾ ਤਾ, ਪਰ ਜਿਹੜਾ ਸੇਵਕ ਦਾ ਰੇਟ ਆ ਨਾ, ਬਿਲਕੁਲ ਜਾਇਜ਼ ਰੇਟ ਆ। 22,000 ਰੁਪਏ ਦਾ ਬਾਈ ਦਿੰਦਾ ਸਕੰਜਾ ਇਹ, ਚਾਹੇ ਉਹ ਰਸੋਈ ਲਵਾ ਲਓ, ਚਾਹੇ ਟੂਲ ਲਵਾ ਲਓ, ਇੱਕ ਚੀਜ਼ ਲਾ ਕੇ ਦਿੰਦਾ ਬਾਈ ਜੀ। ਤੇ ਬਾਕੀ ਜਿਹੜਾ ਟੂਲ ਵਾਲਾ ਹੋਣਾ, ਉਹ ਐਕਸਟਰਾ ਕਰੂਗਾ। ਇਹ ਹੁਣ ਆਹ ਮੋਟਰਸਾਈਕਲ ਵਾਲੀ ਹੋ ਗਈ ਰੇਲਿੰਗ ਜੀ, ਉਹ ਬਣਾਤੀ ਸਮਝ ਲਓ ਵੀ ਟਾਇਰ ਇੱਥੇ ਵਿੱਚ ਫਸਾ ਕੇ ਹਨਾ, ਚੁੱਪ ਕਰਕੇ ਰੱਸੇ ਦੇ ਵਲ ਮਾਰ ਲਓ, ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ। ਠੀਕ ਨਹੀਂ ਦੀ? ਵਧੀਆ ਦੀਪੂ?
ਨਾ ਨਾ, ਠੀਕ ਆ, ਠੀਕ।
ਹੈਂ?
ਹਾਂ ਹਾਂ।
ਸਕੰਜਾ ਤਾਂ ਬਣਾਤਾ ਸੇਵਕ ਨੇ, ਉਹ ਜਾਲੀ ਬਣਾ ਦੇ ਤੂੰ।
ਜਾਲੀ ਬਣਾਉਂਦੇ ਆ।
ਹੈਂ?
ਜੇ ਟਾਈਮ ਨਾਲ।
ਹੈ ਤਾਂ ਇਹ ਵੀ ਕੋਈ ਜ਼ਿਆਦਾ ਬੜਾ ਤੇਰੀ ਜੇ ਤੈਨੂੰ ਤੇ ਹੁਣ ਦੇਖ ਕੇ ਨਾ ਤੂੰ ਇਹਨੂੰ ਬਣਾ ਸਕਦਾ ਹਨਾ।
ਹਾਂ, ਹੁਣ ਤਾਂ ਮੈਂ ਦੇਖ ਕੇ ਗਿਆ ਬਸ, ਉਹ ਪਹਿਲੀ ਵਾਰ ਦੇਖਿਆ, ਹੁਣ ਜਿਵੇਂ ਹੁਣ ਦੇਖਣ ਦੀ ਵੀ ਲੋੜ ਨਹੀਂ, ਬਸ ਬਣ ਜਾਣਾ।
ਹੁਣ ਤੈਨੂੰ ਦਿਖਾਇਆ ਕਰਨਾ ਮਸ਼ੀਨਾਂ, ਕੰਪਨੀ ਤੇਰਾ ਗੇੜਾ ਮਰਾਇਆ ਕਰਨਾ, ਤੇਰਾ ਬਾਹਰ ਦਾ ਖਹਿੜਾ ਛੁਡਾਉਣਾ, ਤੇਰੀ ਇੱਥੇ ਹੀ ਵਰਕਸ਼ਾਪ ਕਰਾਉਣੀ ਆ ਹੁਣ। ਹੈਂ?
ਨਹੀਂ, ਹੈ ਤਾਂ ਕੋਈ ਨਹੀਂ, ਸਿੱਧੀ ਐਂਗਲ ਆ।
ਨਾ, ਇਹ ਤਾਂ ਕੋਈ ਨਹੀਂ, ਇਹ ਤਾਂ ਨਾਰਮਲ ਹੈ ਕੰਮ ਤਾਂ।
ਹੈਂ?
ਇਹ ਤਾਂ ਨਾਰਮਲ ਹੈ, ਇੰਨਾ ਉਹ ਨਹੀਂ।
ਹੁਣ ਇਹਦੇ ਮੰਨ ਲਾ ਢੱਕਣ ਲੱਗੇ ਦੇ ਵਿੱਚ ਪਾਣੀ ਤਾਂ ਨੀ ਜਾਊਗਾ?
ਨਾ, ਪਾਣੀ ਊਂ ਨਹੀਂ ਜਾਊਗਾ, ਜੇ ਐਂ ਖੜਾ ਹੈ, ਜੇ ਉਰੇ ਖੜਾ ਹੁੰਦਾ ਪਾਣੀ, ਜੇ ਆਪਾਂ ਕੋਈ ਡੋਲ ਦਿੰਦੇ ਆ, ਉਹ ਜਾਊਗਾ ਹਲਕਾ ਜਿਹਾ। ਉਹ ਯਾਨੀ ਕਿ ਐਂ ਵਿੱਚ ਪਏ ਸਮਾਨ ਦੇ ਨਹੀਂ ਜਾਊਗਾ, ਅੰਦਰ ਜ਼ਰੂਰ ਜਾਊਗਾ ਉਰੇ।
ਅੱਛਾ।
ਪਾਸਿਆਂ ਤੇ ਜਾ ਕੇ ਇੱਥੇ ਪਾਣੀ ਜ਼ਰੂਰ ਆਊਗਾ।
ਥੱਲੇ ਗਿਰ ਜਿਆ ਕਰੂਗਾ।
ਹਾਂ। ਯਾਨੀ ਕਿ ਵਿੱਚ ਪਿਆ ਸਮਾਨ ਨਹੀਂ ਖਰਾਬ ਹੋਊਗਾ, ਇਹ ਚੀਜ਼ ਆ।
ਬਾਕੀ ਇਹ ਖਾਨੇ ਵਧੀਆ ਬਣ ਗਏ, ਹਨਾ? ਨਹੀਂ ਬਾਈ, ਸਮਾਨ ਇਹ ਰੁਲੀ ਜਾਂਦਾ, ਤਾਂ ਹੀ ਤਾਂ ਉਹਦੇ ਕਰਕੇ ਤਾਂ ਬਣਵਾਇਆ ਇਹ।
ਹਾਂ, ਜਾਂ ਫਿਰ ਝੋਪੜੀ ਟਾਈਮ ਕੇ ਡਿਜ਼ਾਈਨ ਬਣਾ ਦੋ ਇਹਦਾ।
ਰਸੋਈ, ਹੈਂ?
ਉੱਪਰ ਐ ਝੋਪੜੀ ਕੱਢ ਦੋ ਐ।
ਹੈਂ?
ਇੱਥੇ ਐਂਗਲ ਖੜੇ ਕਰਕੇ ਐ ਝੋਪੜੀ ਥੋੜੀ ਜਿਹੀ ਬਣਾ ਦੋ।
ਉਹ ਤਾਂ ਜ਼ਿਆਦਾ ਹੋ ਜਾਣਾ, ਬਹੁਤਾ ਵਜਨ ਵੀ ਨਹੀਂ ਚਾਹੀਦਾ। ਜਿੰਨਾ ਵਜਨ ਜ਼ਿਆਦਾ ਹੋ ਜਾਊਗਾ ਨਾ, ਉਨਾ ਫਿਰ ਮਸ਼ੀਨ ਵੀ ਝੋਲ ਮਾਰਦੀ ਜਾਈ ਜਾਂਦੀ ਹੈ। ਮਸ਼ੀਨ ਵੀ ਬਾਈ ਫਿਰ ਰੋਕ ਲਾਉਂਦੀ ਆ ਕੇਰਾਂ। ਹਾਂ, ਬਾਕੀ ਇਹ ਵਧੀਆ ਕਰਤਾ ਇਹਨੇ, ਜਾਣੀ ਟੂਲ ਬਣਾਤਾ ਬਹੁਤਾ ਚੌੜਾ ਹੀ ਆ ਹਨਾ। ਮੀਟਰ ਕਨੈਕਟਰ ਵਾਲੀ ਸਾਈਡ ਆ ਗਿਆ, ਜਿੱਥੇ ਹੈਲਪਰ ਬੈਠਾ ਹੁੰਦਾ, ਜਿੱਥੇ ਤੂੰ ਬੈਠਾ ਤਾ ਉਦਣ, ਉਹ ਸਾਈਡ ਆ ਗਈ ਇਹ। ਹਾਂ, ਬਾਕੀ ਬੀਮ ਆ, ਜੇ ਇਹਨੂੰ ਇੱਥੇ ਕਰਤਾਰ ਮਸ਼ੀਨ ਦਿਖਾ ਲਿਆਵਾਂਗੇ, ਉਹਦਾ ਫੀਟਰ ਦਿਖਾ ਲਿਆਵਾਂਗੇ, ਜੇ ਇਹਦੇ ਦਿਮਾਗ 'ਚ ਪੈਂਦੀ ਠੀਕ ਆ, ਨਹੀਂ ਫਿਰ ਆਪਾਂ ਜਾ ਕੇ ਉੱਥੇ, ਹਨਾ?
ਹਾਂ, ਨਹੀਂ, ਆਪਾਂ ਆਪਣਾ ਦੇਖ ਕੇ ਕਰ ਲਾਂਗੇ।
ਆ ਉੱਥੇ ਮਸ਼ੀਨ ਦੇ ਵਿੱਚ ਪਾ ਕੇ ਸੈਟਲਮੈਂਟ ਕਰਕੇ
ਕਰ ਦਾਂਗੇ ਜਿੰਨਾ ਕੁ ਹੁੰਦਾ ਹੈ, ਬਾਕੀ ਆਪਾਂ ਨੂੰ ਸਮਾਨ ਬੰਦਾ ਸਾਰਾ ਤਾਂ ਹੈਗਾ ਹੈ।
ਆਹੋ, ਉੱਥੇ ਉਹਦੇ ਨਾਲ ਵੈਲਡਿੰਗ ਕਰਨੀ ਆ ਫਿਰ ਤਾਂ।
ਬਸ, ਬਸ।
ਬਾਕੀ ਇਹ ਵਿੱਚ ਗਲਾਈ ਜੀ, ਇਹ ਪਤਾ ਨਹੀਂ ਪੈਪ ਲਾਤਾ, ਕਿਆ ਲਾਇਆ ਇਹ?
ਇਹ ਪੈਪ ਆ।
ਪੈਪ ਆ ਨਾ।
ਹਾਂ।
ਆਹ ਉਰੇ ਦੇ ਨਟ ਖੋਲ ਕੇ ਟਾਇਰ ਵਿੱਚ ਗਿਰ ਜਾਣਾ। ਐਤਕੀ ਤਾਂ ਖਾਲੀ ਹੋ ਜਾਊਗਾ, ਉਧਰ ਤੇ ਹੀ ਆਊਗਾ ਲੱਦ ਕੇ ਇਹ।
ਹਾਂ, ਫਿਰ ਇਹ ਟਰਾਲੀ ਚੱਲ ਜੂਗਾ ਨਾ ਹੁਣ।
ਹਾਂ, ਟਾਇਰ ਟੂਰ ਤਾਂ ਉਧਰ ਹੀ ਪਿਆ ਆਪਣਾ।
ਟਰਾਲੀਆਂ ਚੱਲ ਜੂ ਇਹ।
ਬਹੁਤ ਔਖੇ ਤੇ ਯਾਰ ਇਹਦੇ ਬਿਨਾਂ। ਹੋਰ ਮੈਂ ਇਹਨੇ ਸੰਗਲੀਆਂ ਹੀ ਲਾਤੀਆਂ ਫੇਰ। ਨਟੇ ਪਾ ਤੇ? ਵਧੀਆ, ਨਟਾਂ ਦੀ ਮਜ਼ਬੂਤੀ ਤਾਂ ਹੈ। ਉਹ ਟਾਂਕੇ ਦਾ ਕਿਆ ਪਤਾ ਕਦ ਟੁੱਟ ਜਾਵੇ। ਹੋਰ ਮੈਂ ਤਸੱਲੀ ਕਰਾ ਦੇ ਇਹਦੀ ਚੰਗਾ ਹੁਣ। ਹੁਣ ਮੈਂ ਕੱਲ ਨੂੰ ਆ ਕੇ ਲੈ ਕੇ ਸਾਝਰੇ ਆਉਣਾ, ਮੈਂ 11-12 ਵਜੇ ਪਹੁੰਚ ਜਾਣਾ।
ਟੈਨਸ਼ਨ ਨਾ ਲਓ, ਜਿਵੇਂ ਤੁਸੀਂ ਕਹੇਂਗੇ ਉੱਕਣੇ।
ਹਾਂ, ਹੁਣ ਤੇਰੀ ਡਿਊਟੀ ਲੱਗ ਗਈ ਹੁਣ। ਪਹਿਲਾਂ ਜਿਹੜਾ ਜਿਹਨੇ
ਰੰਗ ਹੋ ਕੇ, ਓਕੇ ਹੋ ਕੇ, ਸਾਰਾ ਕੁਝ ਕੰਪਲੀਟ।
ਹੈਂ?
ਰੰਗ ਕਰਾ ਕੇ ਕੰਪਲੀਟ ਮਿਲਣਾ ਤੁਹਾਨੂੰ ਜੀ।
ਕੱਲ ਨੂੰ ਦੇ ਦੇ ਮੈਨੂੰ ਕੰਪਲੀਟ ਕਰਕੇ। ਹਾਂ, ਚੱਲੀਏ ਦੀਪੂ ਫੇਰ?
ਚੱਲ, ਚੱਲ, ਹੋਰ ਚੱਲੀਏ।
ਚੱਲ ਆਪਾਂ ਇਹਦੀ ਗੱਡੀ ਲਈ ਚੱਲਦੇ ਆਂ। ਹਾਂ।
ਜੀ, ਆਪੇ ਕਰ ਦੂ ਅੰਦਰ ਉਹ।
ਹਾਂ, ਹਾਂ। ਬਾਕੀ ਇੱਕ ਹਰਦੇਵ ਦੇ ਰਿਸ਼ਤੇਦਾਰਾਂ ਦੀ ਮਸ਼ੀਨ ਆਈ ਹੋਈ ਆ, ਉਹ ਖੜੀ ਆ ਪੀਲੀ ਪ੍ਰੀਤ। ਮਸ਼ੀਨਾਂ ਬਾਈ ਪੁਰਾਣੀਆਂ ਤੋਂ ਪੁਰਾਣੀਆਂ ਮਸ਼ੀਨਾਂ ਨਾ ਆਈ ਜਾਂਦੀਆਂ। ਕਈ ਬੰਦਿਆਂ ਦਾ ਲੋਹਾ ਨਾ ਕਰਮ ਵਾਲਾ ਹੁੰਦਾ, ਅਗਲਾ ਕਹਿੰਦਾ ਯਾਰ ਕਾਹਤੇ ਵੇਚਣੀ ਆ। ਇੱਕ ਆਹ ਚੀਜ਼ ਬਹੁਤ ਜ਼ਰੂਰ ਲਵਾਉਣੀ ਵੀ ਯਾਰ, ਇਹ ਗੁਟਕੇ ਕੱਢ ਕੇ ਰੱਖਣ ਨੂੰ ਆਹ ਲੋਟ ਤਾਂ ਹਨਾ ਪਚੰਗਲਾ ਜਿਹਾ।
ਮੈਂ ਲਵਾ ਦਈਏ ਇੱਥੇ, ਵਧੀਆ ਲੱਗਦਾ ਵੈਸੇ। ਉੱਪਰ ਤਾਂ ਹੁੰਦਾ ਹੀ ਆ ਨਾ। ਚਲੋ ਇਹਦੇ ਤੇ SMS ਲੱਗਿਆ, SMS ਵਾਲੀ ਤਾਰ ਕੇ ਇੱਥੇ ਲਾਇਆ ਥੱਲੇ। ਇਹ ਕੰਪਨੀ ਦੇ ਵਿੱਚੋਂ ਹੀ ਲੈ ਲਾਂਗੇ ਬਣਿਆ ਬਣਾਇਆ ਹਨਾ, ਜਿਵੇਂ ਆਪਣੇ ਕਰਤਾਰ ਦੇ ਲੱਗਿਆ ਟੂਲ ਤੇ, ਉਹੀ ਲੈ ਕੇ ਇੱਥੇ ਫਿੱਟ ਕਰ ਦਾਂਗੇ। ਹੋਰ ਬਾਪੂ, ਜਾਣਾ ਆਪਾਂ, ਮਸ਼ੀਨ ਦਾ ਇੰਜਣ ਦਿਖਾਉਣਾ ਤੈਨੂੰ। ਆਹ ਕਿਆ ਸੱਪ ਕੱਢੀ ਬੈਠਾ ਤੂੰ?
ਸੱਪ ਸਾਲਿਆਂ ਨੇ ਮੇਰੀ ਜਾਨ ਨੂੰ ਸਿਆਪਾ ਕਰਤਾ ਖੜ੍ਹਾ।
ਕਾਹਦਾ?
ਉਹ ਟਰਾਲੀ 4x4 ਕਰਨੀ ਹੈ।
ਹੁਣ ਟਰਾਲੀਆਂ 4x4 ਲੱਗ ਗਏ ਕਰਨ ਹੁਣ? ਹੁਣ ਤੂੰ ਤਿਆਰ ਕਰੇਂਗਾ ਫੇਰ?
ਉਹ ਇਹਨਾਂ ਦੇ ਵੱਸ ਦੀ ਕੀ ਗੱਲ ਹੈ?
ਤਿਆਰ ਰਹੀਂ ਫਿਰ, ਠੀਕ ਹੈ? ਮੈਂ 15 ਤਰੀਕ ਨੂੰ ਆਪਾਂ ਜਾਣਾ ਹੈ। ਹਾਂ, ਤੇ ਇੱਥੇ ਕਰਾਉਣਾ ਇੰਜਣ। ਬਾਪੂ ਬਾਈ ਇੰਜਣਾਂ ਦਾ ਬਹੁਤ ਕਾਰੀਗਰ ਆ, ਜਿੱਥੇ ਹੱਥ ਲਾ ਤੇ ਲਾ ਤੇ। ਇਹਨੂੰ ਲੈ ਕੇ ਜਾਣਾ, ਮਸ਼ੀਨ ਦਾ ਔਗਰ ਲੱਗ ਗਿਆ ਨਵਾਂ। ਬਾਕੀ ਐ ਵੀ ਕਈਆਂ ਨੇ ਨਾ ਬਹੁਤ ਆ, ਜਿਵੇਂ ਹੁਣ ਹਰਦੇਵ ਦੇ ਰਿਸ਼ਤੇਦਾਰ ਆਇਆ। ਦੀਪੂ ਓਏ, ਇਹਦੀ ਪੂੰਛ ਲੱਗ ਗਈ ਨਵੀਂ ਹੈ ਨਾ। ਪੂੰਛ ਲੱਗਣ ਦੇ ਬਾਅਦ ਜਾ ਬਾਈ ਪੇਂਟ ਹੋਣੀ ਆ ਮਸ਼ੀਨ ਇਹ। ਮੈਂ ਕਹਿੰਦਾ ਇਹ ਪਛਾਣ ਨਹੀਂ ਹੋਣੀ ਇਹ ਹੁਣ। ਇਹ ਐਂ ਲੱਗਦੀ ਆ ਨਾ ਵੀ ਦੇਖ ਕੇ ਅਗਲਾ ਕਹੂ ਯਾਰ ਇਹ ਤਾਂ ਐਵੇਂ ਕੁਆੜ ਕਬੂੜ ਚੋਂ, ਪਰ ਇਹ ਜਿੱਦਣ ਬਣ ਗਈ ਫੇਰ ਤੁਹਾਨੂੰ ਦਿਖਾਊਂਗਾ ਵੀ ਐਨ ਬਣਾ ਦਿੰਦਾ ਸੇਵਕ ਆਪਣਾ, ਰਗੜ ਕੇ ਛੱਡ ਦਿੰਦਾ। ਚੱਲੀਏ ਫਿਰ? ਚਲੋ। ਬਾਕੀ ਹੁਣ ਕੱਲ੍ਹ ਨੂੰ ਆਵਾਂਗੇ ਇਹਦੇ ਕੋਲੇ ਫੇਰ। ਕੱਲ੍ਹ ਨੂੰ ਆ ਕੇ ਸਕੰਜਾ ਨਾ ਗੱਡੀ ਦੇ ਵਿੱਚ ਧਰ ਕੇ ਲੈ ਜਾਂਗੇ। ਹੁਣ ਤਾਂ ਕਹਿੰਦਾ ਆ ਚਾਬੀ ਫੜਾ ਗਿਆ ਵੀ ਮੇਰੇ ਵਾਲੀ ਗੱਡੀ ਲੈ ਜਾ, ਵਗ ਜਾ। ਮੈਂ ਕਿਹਾ ਚੱਲ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।